ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਸਾਰਿਆਂ ਨੇ ਚੈਨਲਾਂ ਤੇ ਚੱਲ ਰਹੀਆਂ ਖਬਰਾਂ ਦੇਖ ਲਈਆਂ ਹੋਣਗੀਆਂ ਕਿ ਬਠਿੰਡੇ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਸੀ ਤੇ ਸਾਡੇ ਕੁਝ ਕਿਸਾਨਾਂ ਨੇ ਸਵਾਲ ਕਰਨੇ ਸੀ ਔਰ ਉਹਨਾਂ ਸਵਾਲਾਂ ਦੇ ਜਵਾਬ ਨਾ ਦੇ ਸਕਣ ਕਾਰਨ ਕਿਸਾਨ ਚੱਕ ਕੇ ਥਾਣਿਆਂ ਦੇ ਵਿੱਚ ਡਿਟੇਨ ਕੀਤੇ, ਵੱਖ-ਵੱਖ ਥਾਣਿਆਂ 'ਚ ਫੜ ਕੇ ਸਾਡੇ ਸੈਂਕੜੇ ਕਿਸਾਨ ਇਹਨਾਂ ਨੇ ਅਰੈਸਟ ਕਰਕੇ ਬਿਠਾਏ ਹੋਏ ਨੇ। ਹੁਣ ਸਵਾਲ ਇੱਥੇ ਹੀ ਆ ਕੇ ਖੜਦਾ ਹੈ ਕਿ ਜਦੋਂ ਸਾਡੇ ਤੁਸੀਂ ਰਾਜ ਕੀਤਾ, ਸਾਥੋਂ ਵੋਟਾਂ ਲਈਆਂ, ਤੁਸੀਂ ਝੂਠ ਬੋਲਦੇ ਹੋ ਕਿ ਅਸੀਂ ਪੰਜਾਬ ਦੇ, ਅਸੀਂ ਪੰਜਾਬ ਪੱਖੀ ਹਾਂ, ਫਿਰ ਲੋਕਾਂ ਨੇ ਤੁਹਾਤੋਂ ਇਹ ਸਵਾਲ ਪੁੱਛਣਗੇ ਕਿ ਜਿਸ ਦਿਨ ਸ਼ੁਭਕਰਨ ਦੀ ਮੌਤ ਹੁੰਦੀ ਹੈ, ਜਿਸ ਤਰ੍ਹਾਂ ਦੇ ਇੰਜੈਕਟਰ ਮੋਟਾਰ ਉੱਥੇ ਚੱਲੇ, ਉੱਥੇ ਵਰਤੇ ਗਏ, ਉਹ ਤੁਹਾਡੇ ਟੇਬਲ ਤੇ ਰੱਖੇ ਗਏ। ਮੁੱਖ ਮੰਤਰੀ ਜੀ, ਪੰਜਾਬ ਸਰਕਾਰ ਦੇ, ਤੁਸੀਂ ਪੰਜਾਬ ਦੇ ਮਾਲਕ ਸੀ, ਮੁਖੀ ਸੀ, ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਖੁਦ ਉਹਦੇ ਤੇ ਐਕਸ਼ਨ ਲੈਂਦੇ ਕਿ ਹਰਿਆਣੇ ਨੇ, ਹਰਿਆਣਾ ਪੁਲਿਸ ਨੇ ਇਹ ਜਿਹੜੇ ਹਥਿਆਰ ਸਾਡੇ ਲੋਕਾਂ ਤੇ ਵਰਤੇ ਆ, ਇਹ ਗੈਰ ਮਨੁੱਖੀ ਨੇ, ਇਹ ਨਹੀਂ ਵਰਤਣੇ ਚਾਹੀਦੇ ਸੀ। ਪੰਜਾਬ ਦੀ ਪਹਿਰੇਦਾਰੀ ਕਰਨਾ ਉੱਥੇ ਫਰਜ਼ ਬਣਦਾ ਸੀ ਤੁਹਾਡਾ, ਤੁਸੀਂ ਨਹੀਂ ਕੀਤੀ। ਸਵਾਲ ਤਾਂ ਪੁੱਛਦੇ ਨੇ ਲੋਕ। ਅਗਲਾ ਗੱਲ, ਇੱਥੇ ਟਰੈਕਟਰ ਟੁੱਟੇ, ਤੁਸੀਂ ਸਾਡੇ ਉਹਨਾਂ ਟਰੈਕਟਰ ਟੁੱਟਿਆਂ ਦੀ ਅੱਜ ਤੱਕ ਸਾਰ ਤੱਕ ਨਹੀਂ ਲਈ। ਇਹ ਸਵਾਲ ਪੁੱਛਣਗੇ ਲੋਕ। ਘੱਟੋ ਘੱਟ FIR ਤਾਂ ਕੱਟੀ ਜਾਂਦੀ, ਤੁਸੀਂ FIR ਤੱਕ ਨਹੀਂ ਕੱਟੀ ਸਾਡੇ ਟਰੈਕਟਰਾਂ ਦੀ, ਤਾਂ ਫਿਰ ਸਵਾਲ ਤਾਂ ਪੁੱਛਣਗੇ ਲੋਕ। ਇਦੂੰ ਵੀ ਗਾਹਾਂ ਤੁਸੀਂ ਐਲਾਨ ਕਰਤਾ ਸਾਡੇ ਨੌਜਵਾਨ ਸ਼ੁਭਕਰਨ ਦੀ ਸ਼ਹਾਦਤ ਤੋਂ ਬਾਅਦ ਕਿ 1 ਕਰੋੜ ਰੁਪਏ ਦੀ ਮੈਂ ਸਹਾਇਤਾ ਦੇਵਾਂਗੇ, ਮਾਇਕ ਬੇਟੀ ਨੂੰ, ਉਹਨਾਂ ਦੀ ਭੈਣ ਨੂੰ ਨੌਕਰੀ ਦੇਵਾਂਗੇ। ਲੇਕਿਨ ਅੱਜ ਤੱਕ ਜੇਕਰ ਇਹਨੂੰ ਦੇਖਿਆ ਜਾਏ, ਅੱਜ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਤੇ ਤੁਹਾਡੇ ਅਮਲੇ ਫੈਲੇ ਵੱਲੋਂ, ਲਓ ਜੀ, ਕੋਡ ਆਫ ਕੰਡਕਟ the matter ਆ ਗਿਆ। ਪਰ ਮੈਂ ਪੁੱਛਣਾ ਚਾਹੁੰਨਾ ਕਿ ਸ਼ੁਭਕਰਨ ਦੀ ਡੈਥ ਤੋਂ ਬਾਅਦ ਉਹਨਾਂ ਦਾ ਜੋ ਭੋਗ ਪਿਆ, ਉਹ 4 ਤਰੀਕ ਨੂੰ ਪੈ ਗਿਆ ਸੀ, 4 ਮਾਰਚ ਨੂੰ। 4 ਮਾਰਚ ਤੋਂ ਲੈ ਕੇ 16 ਮਾਰਚ ਨੂੰ ਜਾ ਕੇ ਚੋਣ ਜਾਬਤਾ ਲਾਗੂ ਹੁੰਦਾ ਹੈ। ਉਦੋਂ ਤੱਕ ਤੁਹਾਡੀ ਸਰਕਾਰ ਕੀ ਕਰਦੀ ਰਹੀ ਹੈ? ਤੁਸੀਂ ਗੋਂਗਲੂਆਂ ਤੋਂ ਮਿੱਟੀ ਝਾੜਦੇ ਰਹੇ ਹੋ। ਇਹ ਉਸੇ ਨੂੰ ਪੁੱਛਣਗੇ ਲੋਕ ਕਿ ਤੁਸੀਂ ਉਹ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਕਿਉਂ ਨਹੀਂ ਕੀਤਾ? ਸੋ ਇਸ ਕਰਕੇ ਇਹ ਸਵਾਲ ਨੇ, ਇਹ ਸਵਾਲ ਪੁੱਛਦੇ ਨੇ ਸਾਡੇ ਲੋਕ। ਤਾਂ ਅੱਜ ਉੱਥੇ ਸਾਡੇ ਜਿਹੜੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਅਤੀ ਨਿੰਦਣਯੋਗ ਹੈ। ਔਰ ਭਰਾਵੋ, ਲੋਕੋ, ਸਮਝ ਲਓ ਇਸ ਗੱਲ ਨੂੰ ਕਿ ਸਾਫ਼ ਹੋ ਗਿਆ, ਜਿਹੜੇ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਇਹ ਦਮਗਜੇ ਮਾਰਦੀ ਹੈ ਕਿ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਹਾਂ, ਅਸੀਂ ਕਿਸਾਨਾਂ ਦੇ ਨਾਲ ਹਾਂ, ਕਹਿਣ ਨੂੰ ਚੈਨਲਾਂ ਦੇ ਉੱਤੇ ਬੜੇ ਦਮਗਜੇ ਮਾਰਦੇ ਨੇ, ਵਿਖਾਉਂਦੇ ਨੇ ਲੋਕਾਂ ਨੂੰ ਡਰਾਮਾ ਕਰਕੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਆਪਦੇ ਪੰਜਾਬ ਦੇ ਨਾਲ ਹਾਂ, ਪਰ ਕੀਤਾ ਖੁਦ ਵੀ ਕੁਛ ਨਹੀਂ। ਸਾਡੇ ਲੋਕਾਂ ਦੇ ਉੱਤੇ ਮੋਟਾਰ ਚਲਾਇਆ।